ਇਹ ਸਾਨੂੰ SHO ਸੰਗਤ ਨੂੰ ਇੱਕ ਜਾਣਕਾਰੀ ਮਿਲੀ ਸੀ ਕਿ ਪਿੰਡ ਜਿਹੜਾ ਪੱਕਾ ਕਲਾਂ ਹੈਗਾ, ਉਹਨਾਂ ਦੇ ਏਰੀਏ 'ਚ ਪੈਂਦਾ ਹੈਗਾ, ਉੱਥੇ ਗੋਲੀ ਚੱਲੀ ਹੈਗੀ ਹੈ। ਫਿਰ ਜਿਸ ਤੇ ਤੁਰੰਤ ਆਪਣੇ ਚੌਂਕੀ ਇੰਚਾਰਜ, ਉਪ ਚੌਂਕੀ ਇੰਚਾਰਜ ਦੇ ਏਰੀਆ ਵੀ ਹੈਗਾ, ਉਹ ਪਿੰਡ ਉਹਦੇ ਅੰਦਰ ਹੈ, ਤੇ ਆਪਣੇ SHO ਸਾਹਿਬ ਮੌਕੇ ਤੇ ਪਹੁੰਚੇ ਸੀ ਤੇ ਜਿੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਾ ਹੈ ਕਿ ਇੱਕ ਮੀਆਂ ਬੀਬੀ ਦਾ ਝਗੜਾ ਹੈਗਾ ਸੀ, ਜਿਹੜਾ ਕਿ ਪੁਰਾਣਾ ਝਗੜਾ ਸੀ, ਉਹ ਝਗੜਦੇ ਰਹਿੰਦੇ ਸੀ। ਤਾਂ ਉਹ ਜਿਹੜਾ ਮੀਆਂ ਹੈਗਾ ਸੀ, ਉਹਨੇ ਆਪ ਦੀ ਘਰ ਵਾਲੀ ਨੂੰ ਗੋਲੀਆਂ ਮਾਰੀਆਂ ਸੀ ਤੇ ਉਹ ਘਰ ਵਾਲੇ ਤੋਂ ਫਿਰ ਘਰ ਦੇ ਪਰਿਜਨ ਜਿਹੜੇ ਹੈਗੇ ਆ ਏਮਜ਼ ਹਸਪਤਾਲ ਲਗਾਏ ਸੀ, ਬਟ ਉਹਦੀ ਫਿਰ ਉਹ ਜਿਹਨੂੰ ਕਹਿੰਦੇ ਡੈਥ ਹੋ ਗਈ ਹੈ। ਤੇ ਫਿਰ ਜਿਸ ਦੇ ਚੱਲਦੇ ਅਸੀਂ ਜਿਹੜਾ ਘਰ ਵਾਲੀ ਦਾ ਬ੍ਰਦਰ ਹੈਗਾ, ਉਹਦੇ ਬਿਆਨਾਂ ਤੇ ਅਸੀਂ ਇੱਕ 302 ਜਿਹੜੀ IPC ਧਾਰਾ ਹੁੰਦੀ, ਉਹਦੇ ਸੈਕਸ਼ਨ ਤੇ ਆਰਮਸ ਐਕਟ ਦੀ ਜਿਹੜੀ ਧਾਰਾਵਾਂ ਦੇ ਹੇਠ ਪਰਚਾ ਦਰਜ ਕੀਤਾ ਸੀ ਉਹਦੇ ਘਰ ਵਾਲੇ ਦੇ ਅਗੇਂਸਟ। ਤੋ ਸਾਡੇ ਆਪਣੇ ਚੌਂਕੀ ਇੰਚਾਰਜ ਤੇ SHO ਸਾਹਿਬ ਨੇ ਪਰਚਾ ਦਰਜ ਕਰਕੇ ਤੇ ਫਿਰ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਇਹਨਾਂ ਨੂੰ ਫੜਨ ਦੀ, ਕਿਉਂਕਿ ਉਹ ਵੀ ਫੜਨਾ ਜ਼ਰੂਰੀ ਸੀ, ਤੇ ਇਹਨਾਂ ਨੇ ਤੁਰੰਤ ਉੱਤੇ ਕਾਰਵਾਈ ਕਰਦੇ ਹੋਏ ਤੇ ਅਸੀਂ ਉਸ ਨੂੰ ਜਿਹੜਾ ਦੋਸ਼ੀ ਹੈਗਾ ਉਸ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਜਿਹੜਾ ਉਹਨੇ ਕ੍ਰਾਈਮ 'ਚ ਵੈਪਨ ਵਰਤਿਆ ਹੈਗਾ ਉਹ ਵੀ ਰਿਕਵਰ ਹੋ ਗਿਆ। ਤਾਂ ਮੌਕੇ ਤੋਂ ਹੁਣ ਇਹਨਾਂ ਨੂੰ ਗਏ ਹੈ, ਖੋਲ ਕਾਰਤੂਸ ਵਗੈਰਾ ਵੀ ਮਿਲੇ ਹੈਗੇ ਆ। ਸੋ ਬਾਕੀ ਹੁਣ ਅੱਗੇ ਤਫਤੀਸ਼ ਜਾਰੀ ਹੈ। ਜੋ ਮੁੱਢਲੀ ਕੋਈ ਪਤਾ ਲੱਗਾ ਹੈ ਕਿ ਇਹ ਜਿਹੜਾ ਬੰਦਾ ਹੈ, ਮੀਆਂ ਬੀਬੀ ਦੀ ਨੋਕ ਝੋਕ ਰਹਿੰਦੀ ਸੀ, ਪਹਿਲਾਂ ਵੀ ਪੰਚਾਇਤਾਂ ਹੋਈਆਂ ਸੀ ਉਹ, ਪਰ ਪੰਚਾਇਤ ਵਾਲੇ ਜਿੱਦਾਂ ਰਾਜੀਨਾਮਾ ਕਰਾ ਦਿੰਦੇ ਸੀ, ਬਟ ਉਹ ਅਲਟੀਮੇਟਲੀ ਫਿਰ ਇਸ ਚੀਜ਼ ਤੇ ਆ ਕੇ ਤੇ
ਐਸਪੀ ਸਾਹਿਬ, ਟੋਟਲ ਕਿੰਨੇ ਫਾਇਰ
ਲੱਗੇ ਹੈਗੇ ਆ? ਅਰਾਊਂਡ 5 ਖੋਲ ਜਿਹੜੇ ਸਾਨੂੰ ਹੈਗੇ ਆ ਜੀ ਮਿਲੇ।
ਤਿੰਨੋਂ ਹੀ ਸਿਰ ਤੇ ਜਾਂ ਕਿੱਥੇ?
ਬਾਡੀ ਤੇ ਲੱਗੇ ਹਾਂਜੀ।
ਅਲੱਗ ਅਲੱਗ ਚੈਸਟ।
ਸਰ, ਕੋਈ ਨਜਾਇਜ਼ ਸੰਬੰਧ ਤਾਂ ਨਹੀਂ?
ਨਹੀਂ ਨਹੀਂ ਨਹੀਂ, ਐ ਸੱਚ ਕੋਈ ਨਹੀਂ। ਮੀਆਂ ਬੀਬੀ ਦਾ ਜਿੱਦਾਂ ਝਗੜਾ ਹੁੰਦਾ, ਫਿਰ ਉਹ ਝਗੜਾ ਵੱਧਦਾ ਗਿਆ, ਕਦੀ ਘਰਦਿਆਂ ਨੇ ਸੁਲ੍ਹਾ ਕਰਾਤੀ, ਕਦੀ ਪੰਚਾਇਤ ਨੇ ਸੁਲ੍ਹਾ ਕਰਾਤੀ, ਬਟ ਫਿਰ ਉਹ ਅਲਟੀਮੇਟਲੀ ਇਸ ਸਟੈਪ ਚੱਲ ਗਿਆ।
ਮੀਆਂ ਬੀਬੀ ਕੋਈ ਕੰਮ ਕਰਦੇ ਸੀ ਜਾਂ ਕੋਈ?
ਖੇਤੀਬਾੜੀ ਵਾਲਾ ਕੰਮ ਹੈ।
ਸਰ, ਇਸ ਮਾਮਲੇ 'ਚ ਜਿਸ ਤਰ੍ਹਾਂ ਦੋ ਮੁਕੱਦਮੇ ਪਹਿਲਾਂ ਦਰਜ ਹੈ, ਬਰੀ ਹੋਏ ਆ, ਇਸ ਤੋਂ ਇਲਾਵਾ ਵੀ ਕੋਈ ਮਾਮਲਾ ਕਿ ਗੱਲ ਸਾਹਮਣੇ ਵੀ ਨਾਬਾਲਗ ਸੀ ਜਦੋਂ, ਉਦੋਂ ਵੀ ਇਹਨਾਂ ਨੇ ਕੋਈ ਵਾਰਦਾਤ ਕੀਤੀ ਸੀ?
ਦੇਖੋ, ਜਿਹੜੇ ਪਹਿਲਾਂ ਜਿੰਨਾ ਕਿ ਅਸੀਂ ਰਿਕਾਰਡ ਚੈੱਕ ਕੀਤਾ, ਅਸੀਂ ਤੁਹਾਨੂੰ ਇਹ ਆਪਣੇ ਪ੍ਰੈਸ ਨੋਟ ਵੀ ਹੈਗਾ, ਉਹ ਮੁਕੱਦਮੇ ਹੈਗੇ। ਬਾਕੀ ਹੋਰ ਹਜੇ ਤਾਂ ਸ਼ੁਰੂ ਕੀਤਾ, ਕਈ ਵਾਰੀ ਹੋਰ ਥਾਣਿਆਂ ਤੋਂ ਹੁੰਦੇ ਆ, ਉਹ ਵੀ ਪਤਾ ਲੱਗ ਜਾਏਗਾ ਜੀ।
ਕਿਉਂਕਿ ਇਹਨਾਂ ਦੇ ਪਿੰਡ 'ਚ ਇਹ ਗੱਲ ਸੁਣਨ ਨੂੰ ਮਿਲੀ ਸੀ ਵੀ ਜਦੋਂ ਨਾਬਾਲਗ ਸੀ ਉਦੋਂ ਵੀ ਇਹਨਾਂ ਨੇ ਇੱਕ ਵਾਰਦਾਤ ਵੱਡੀ ਨੂੰ ਅੰਜਾਮ ਦਿੱਤਾ ਸੀ।
ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ ਕਿ ਇਹ ਕਈ ਵਾਰੀ ਪਰਚਾ ਕਿਸੇ ਚੀਜ਼ ਦਾ ਲੱਭਣ ਦਾ ਰਿਕਾਰਡ ਸਮਾਂ ਪੁਰਾਣਾ ਹੁੰਦਾ ਵਾ। ਜੋ ਸਾਡੇ ਐਸ ਪਰ ਸਾਡੇ ਥਾਣੇ ਦੇ ਰਿਕਾਰਡ ਦੇ ਹਿਸਾਬ ਨਾਲ ਦੋ ਪਰਚੇ ਹੈਗੇ ਆ, ਉਹ ਹੈਗੇ ਆ। ਬਾਕੀ ਕਿਸੇ ਹੋਰ ਥਾਣੇ 'ਚ ਹੋਵੇ, ਉਹ ਅਸੀਂ ਹੁਣ ਚੈੱਕ ਕਰਾਵਾਂਗੇ।
ਫੜਿਆ ਕਿੱਥੋਂ?
ਰੈਗੂਲਰ ਜਿਹਨੂੰ ਕਹਿੰਦੇ ਉਹਨਾਂ ਨੇ ਆਪਣਾ ਫੜਿਆ ਹੈਗਾ।
ਕਿੱਥੇ?
ਬਾਕੀ ਦੇਖੋ ਜੀ, ਜਿਹੜੀਆਂ ਡਿਟੇਲਸ ਹੈਗੀਆਂ ਕਿੱਥੋਂ ਕਿੱਦਾਂ ਕੀ, ਨਹੀਂ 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 ਨਹੀਂ, ਮੈਂ ਦੇਖੋ, ਜਿਹੜੀਆਂ ਡਿਟੇਲਸ ਹੁੰਦੀਆਂ ਨੇ ਕਿ ਕਿੱਥੋਂ ਫੜਿਆ, ਕਿੱਦਾਂ ਫੜਿਆ, ਕੀ ਹੋਇਆ, ਉਹ ਅਸੀਂ ਨਹੀਂ ਦੱਸ ਸਕਦੇ, ਕਿਉਂਕਿ ਉਹ ਅਲਟੀਮੇਟਲੀ ਇਹ ਸਾਰੀਆਂ ਜਿਹੜੀਆਂ ਫਰਦਾਂ ਮੰਨੀਆਂ, ਜੋ ਵੀ ਹੈਗਾ ਬਿਆਨ, ਇਹ ਸਾਰਾ ਕੁਝ ਕੋਰਟ 'ਚ ਜਾਣਾ ਹੈਗਾ।
ਨਹੀਂ,
ਕੋਈ ਪ੍ਰਾਈਮਾ ਫੇਸਾਈ ਆਪਾਂ ਇਹਨਾਂ ਨੂੰ ਮੁੱਢਲੇ ਤੌਰ ਤੇ ਡਿਵਲਜ ਨਹੀਂ ਕਰ ਸਕਦੇ। ਕੋਰਟ 'ਚ ਜਾਏਗਾ ਜਦੋਂ, ਉਦੋਂ ਪਬਲਿਕ ਹੋਏਗਾ।
ਸਰ, ਇੱਕ ਇਹ ਗੱਲ ਵੀ ਸਾਹਮਣੇ ਆਈ ਵੀ ਬੰਦਾ ਨਾ ਨਸ਼ੇ ਦਾ
ਕਿੰਨੇ ਕੁ ਸਾਲ ਤੋਂ?
ਅਰਾਊਂਡ 17
ਸਰ, ਲੱਗਦਾ ਨਹੀਂ ਜਿਹੜਾ ਪਹਿਲਾ ਮੁਕੱਦਮਾ ਦਰਜ ਕੀਤਾ ਸੀ, ਉਸ ਤੋਂ ਬਾਅਦ ਲਾਇਸੈਂਸ ਕੈਂਸਲ ਕਰਨ ਦੀ ਵੀ ਕਿਹਾ ਜਾਂਦਾ ਹੈ ਵੀ ਪਹਿਲੇ ਲਾਇਸੈਂਸ ਕੈਂਸਲ ਨਹੀਂ ਕੀਤਾ ਅਸਲੇ ਦਾ, ਫਿਰ ਇਸਤੇਮਾਲ ਕੀਤਾ ਗਿਆ।
ਇਹ ਹੁਣ ਚੈੱਕ, ਮੈਂ ਜਿੱਦਾਂ ਕਹਿੰਦਾ ਚੈੱਕ ਕਰਨ ਦਾ ਵਿਸ਼ਾ ਵੀ ਉਦੋਂ ਅਸਲਾ ਲਾਇਸੈਂਸ ਹੈਗਾ ਵੀ ਸੀ ਕਿ ਨਹੀਂ ਹੈਗਾ। ਹੁਣ ਇਹ ਸਾਰਾ ਕੁਝ ਆਪਾਂ ਜਿੱਦਾਂ ਹੀ ਰਿਵੋਲਵ ਜਿਹੜਾ ਵੈਪਨ ਹੈਗਾ, ਇਹ ਕਬਜ਼ੇ 'ਚ ਲਿਆ, ਹੁਣ ਉਹਦਾ ਲਾਇਸੈਂਸ ਲੈ ਕੇ ਚੈੱਕ ਕਰਾਂਗੇ ਕਿ ਕਦੋਂ ਬਣਿਆ, ਕਿੱਦਾਂ ਬਣਿਆ।
ਠੀਕ ਹੈ, thank you.
ਰੁਕ ਜਾ, ਰੁਕ ਜਾ ਬਈ, ਇੱਕ ਮਿੰਟ।
ਕਮਲਾ ਕਮਲਾ ਪਿੱਛੇ।
ਗ੍ਰਿਫਤਾਰ ਜਿਹੜਾ ਕਰ ਲਿਆ ਗਿਆ
ਇਹ ਉਹ ਸ਼ਖਸ ਹੈ ਜਿਸ ਵੱਲੋਂ ਕੱਲ੍ਹ ਆਪਣੀ ਪਤਨੀ ਦਾ ਜੋ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਪੱਕਾ ਕਲਾਂ ਦੇ ਵਿੱਚ। ਇਹ ਸ਼ਖਸ ਹੈ।